ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਫਿਰ ਅਸੀਂ ਤੁਹਾਡੀ ਕਚਹਿਰੀ ਵਿੱਚ ਨਵੇਂ ਵਧੀਆ ਵਧੀਆ ਟੱਪੇ ਲੈ ਕੇ। ਅਤੇ ਅਸੀਂ ਵੀ ਬੀਬੀਆਂ ਤੋਂ ਸੁਣੇ ਸੀ, ਹੁਣ ਅਸੀਂ ਤੁਹਾਡੇ ਰੂਬਰੂ ਕਰਨ ਲੱਗੇ ਹਾਂ। ਇਹ ਨੇ ਪਾਕਿਸਤਾਨੀ ਟੱਪੇ, ਇਹ ਕਈ ਤਰਜ਼ਾਂ 'ਚ ਗਾਏ ਜਾਂਦੇ ਨੇ, ਵਾਧੋ ਮਾਹੀਆ ਵੀ ਕਹਿ ਦਿੰਦੇ ਨਾ। ਅਤੇ ਉਹ ਤੁਹਾਨੂੰ ਅਸੀਂ ਫਿਰ ਵਾਰੀ ਵਾਰੀ ਇਹ ਟੱਪੇ ਸੁਣਾਉਂਦੇ ਰਹਾਂਗੇ ਅਤੇ ਹੋਰ ਨਵੇਂ ਨਵੇਂ, ਹੈ ਨਾ। ਅਤੇ ਤਰਜ਼ ਤਾਂ ਦੇਖਿਓ ਜੋ ਜਿਹੜੀ ਹੋਊਗੀ, ਇਹ ਤਾਂ ਪਾਕਿਸਤਾਨ ਦੀ ਹੈ, ਜਿਹੜੀ ਆਪਣੀ ਤਰਜ਼ ਵੀ ਸੁਣਾਵਾਂਗੇ ਜਿਵੇਂ ਆਪਾਂ ਗਾਉਂਦੇ ਹਾਂ, ਹੈ ਨਾ। ਵੈਸੇ ਟੱਪੇ ਉੱਧਰੋਂ ਹੀ ਆਏ ਹੋਏ ਨੇ ਸਾਰੇ, ਅਤੇ ਆਪਾਂ ਤਾਂ ਫਿਰ ਆਪਾਂ ਵੀ ਗਾਉਣ ਲੱਗ ਗਏ ਇਸ ਤਰ੍ਹਾਂ ਹੀ। ਅਤੇ ਲਓ ਹੁਣ ਸੁਣੋ ਤੁਸੀਂ, ਜ਼ਿਆਦਾ ਮੈਂ ਦੇਰ ਨਹੀਂ ਕਰਦੀ, ਹੈ ਨਾ। ਅਤੇ ਮਾਣੋ ਇਹਨਾਂ ਟੱਪਿਆਂ ਦਾ ਆਨੰਦ। ਅਤੇ ਬਾਕੀ ਜਿਹੜਾ ਮੈਂ ਤੁਹਾਨੂੰ ਨੁਕਤਾ ਪਾਉਂਗੀ ਨਾ, ਉਹ ਹੈ ਵੀ ਪੈਸਿਆਂ ਦੀ ਕਮੀ ਨਾ ਰਹੇ। ਇਹ ਜ਼ਰੂਰ ਕਰਕੇ ਦੇਖੋ, ਪਰਮਾਤਮਾ ਕਰੂ ਆਪਣੀ ਕਮਾਈਆਂ 'ਚ ਬਰਕਤ ਪਾਊਗਾ। ਜਿਹੜਾ ਮੈਂ ਨੁਕਤਾ ਤੁਹਾਨੂੰ ਪਾਉਂਗੀ, ਉਹਨੂੰ ਨੋਟ ਕਰ ਲਿਓ ਔਰ ਜ਼ਰੂਰ ਉਹਨੂੰ ਅਪਣਾ ਕੇ ਵੀ ਦੇਖਿਓ। ਮਹਾਂਪੁਰਸ਼ਾਂ ਦੱਸਿਆ ਹੋਇਆ ਅਤੇ ਕਿਸੇ ਪੰਡਤਾਂ ਕੋਲੇ ਜਾਣ ਦੀ ਲੋੜ ਨਹੀਂ, ਆਪਾਂ ਘਰੇ ਆਪੇ ਹੀ ਕਰਕੇ ਦੇਖਾਂਗੇ, ਹੈ ਨਾ। ਅਤੇ ਪਰਮਾਤਮਾ ਭਲੀ ਕਰੂਗਾ। ਕਾਪੀ ਪੈਨਸਲ ਲੈ ਕੇ ਬਹਿ ਜਿਓ, ਬਾਰ-ਬਾਰ ਮੈਨੂੰ ਪੁੱਛਿਆ ਨਾ ਕਰੋ, ਫਿਰ ਮੈਨੂੰ ਦੱਸਣਾ ਔਖਾ ਹੋ ਜਾਂਦਾ ਅਤੇ ਫਿਰ ਮੈਨੂੰ ਡਾਇਰੀਆਂ ਫਰੋਲਣੀਆਂ ਪੈਂਦੀਆਂ, ਮੇਰੇ ਕਿਹੜਾ ਯਾਦ ਰਹਿੰਦੇ ਨੇ ਫਿਰ ਸਾਰੇ, ਹੈ ਨਾ। ਅਤੇ ਮੈਂ ਜਦੋਂ ਕੋਈ ਮਹਾਂਪੁਰਸ਼ ਦੱਸਦਾ, ਮੈਂ ਜ਼ਰੂਰ ਲਿਖ ਲੈਂਦੀ ਹਾਂ ਜਾਂ ਮੈਂ ਕਿਤਾਬਾਂ 'ਚੋਂ ਪੜ੍ਹ ਲੈਂਦੀ ਹਾਂ, ਆਪਣੇ ਗ੍ਰੰਥਾਂ 'ਚੋਂ, ਹੈ ਨਾ, ਅਤੇ ਤੁਹਾਡੇ ਤੱਕ ਪਹੁੰਚਦੇ ਕਰ ਦਿੰਦੀ ਹਾਂ। ਅਤੇ ਲੈ ਆ ਜਾਓ ਫਿਰ, ਮਾਣੀਏ ਆਪਾਂ ਇਹਨਾਂ ਟੱਪਿਆਂ ਦਾ ਆਨੰਦ। ਸੁਣੋ ਫਿਰ ਧਿਆਨ ਲਾ ਕੇ, ਹੈ ਨਾ। ਕੀਲੀ ਟੰਗਿਆ ਸੁਕਾਪ ਮੇਰਾ, ਨੀ ਕੀਕਣ ਮੈਂ ਜੀਵਾਂ। ਵੀਰਾ ਚੱਲਿਆ ਨਿਰਾਸ ਮੇਰਾ, ਨੀ ਕੀਕਣ ਮੈਂ ਜੀਵਾਂ। ਭੱਠੀ ਨਹਿਰ ਕੰਢੇ ਪਾਈ ਹੋਈ ਐ ਵੇ, ਇੱਕ ਤੇਰਾ ਲੱਕ ਪਤਲਾ, ਦੂਜੀ ਐਨਕ ਲਾਈ ਹੋਈ ਐ ਵੇ, ਇੱਕ ਤੇਰਾ ਲੱਕ ਪਤਲਾ। ਨੀ ਮੈਂ ਰੋਂਦੀ ਰੋਂਦੀ ਹੱਸ ਪਈ ਚੌਕ ਬਲੋਚਾਂ ਦਾ, ਜਿੱਥੇ ਮਾਹੀਏ ਦੀ ਦੱਸ ਪਈ ਨੀ ਚੌਕ ਬਲੋਚਾਂ ਦਾ। ਡੱਬੀ ਭਰੀ ਹੋਈ ਤੀਲਾਂ ਦੀ, ਓਏ ਦਿਲ ਦੇ ਕੇ ਦਿਲ ਲੈਣਾ, ਸਾਨੂੰ ਲੋੜ ਨੀ ਵਕੀਲਾਂ ਦੀ, ਓਏ ਦਿਲ ਲੈ ਕੇ ਦਿਲ ਲੈਣਾ।
ਹੱਥ ਜੋੜਾ ਅਮਰੂਦਾਂ ਦਾ, ਓਏ ਤੇਰੀ ਮੇਰੀ ਇੱਕ ਜਿੰਦੜੀ, ਵਿੱਚੋਂ ਫਰਕ ਵਜੂਦਾਂ ਦਾ, ਓਏ ਤੇਰੀ ਮੇਰੀ ਇੱਕ ਜਿੰਦੜੀ। ਹੱਥ ਜੋੜਾ ਏ ਪੱਖੀਆਂ ਦਾ, ਓਏ ਨਾਲੇ ਸਾਡਾ ਮਾਹੀ ਲੱਗਦਾ, ਨਾਲੇ ਚਾਨਣ ਅੱਖੀਆਂ ਦਾ, ਓਏ ਨਾਲੇ ਸਾਡਾ ਮਾਹੀ ਲੱਗਦਾ। ਨਰਮੇ ਦੀਆਂ ਖੋਖਲੀਆਂ, ਓਏ ਨਾਲ ਮਾਹੀਏ ਦਾ, ਪਾਣੀ ਭਰਨ ਬਲੋਚਣੀਆਂ, ਓਏ ਨਾਲ ਮਾਹੀਏ ਦਾ। ਅਸਮਾਨੀ ਜਹਾਜ਼ ਚੜ੍ਹੇ ਜਦੋਂ ਮਾਹੀਆ ਯਾਦ ਆਵੇ, ਬਣ ਬਣ ਫਰਿਆਦ ਕਰੇ ਜਦੋਂ ਮਾਹੀਆ ਯਾਦ ਆਵੇ। ਸਿਰ ਦਹੀਂ ਨਾਲ ਧੋ ਲੈਨੀ ਐ, ਉਹ ਜਦੋਂ ਮਾਹੀਆ ਯਾਦ ਆਵੇ। ਕੱਲੀ ਬਹਿ ਕੇ ਮੈਂ ਰੋ ਲੈਨੀ ਆਂ, ਉਹ ਜਦੋਂ ਮਾਹੀਆ ਯਾਦ ਆਵੇ। ਫੁੱਲ ਲੱਗ ਗਏ ਨੇ ਮੇਥੀ ਨੂੰ, ਬੜਾ ਚਿਰ ਹੋਇਆ ਸੱਜਣਾ, ਤੇਰੀ ਸੂਰਤ ਦੇਖੀ ਨੂੰ, ਬੜਾ ਚਿਰ ਹੋਇਆ ਸੱਜਣਾ। ਸਿੱਟੇ ਕਣਕਾਂ ਦੇ ਸੁੱਕ ਗਏ ਨੇ, ਓਏ ਮਾਹੀ ਪਰਦੇਸ ਗਿਆ। ਸਾਡੇ ਹਾਸੇ ਵੀ ਮੁੱਕ ਗਏ ਨੇ, ਓਏ ਮਾਹੀ ਪਰਦੇਸ ਗਿਆ। ਬਾਥੂ ਦੀਆਂ ਦੋ ਪੱਤੀਆਂ, ਓਏ ਬੇਈਮਾਨ ਸੱਜਣਾ ਨੇ, ਗੱਲਾਂ ਦਿਲ ਦੀਆਂ ਨਾ ਦੱਸੀਆਂ, ਓਏ ਬੇਈਮਾਨ ਸੱਜਣਾ ਨੇ। ਅਲਸੀ ਵੀ ਪੱਕ ਗਈ ਐ, ਓਏ ਕਰਕੇ ਉਡੀਕਾਂ ਸੱਜਣਾ, ਸਾਡੀ ਜ਼ਿੰਦਗੀ ਥੱਕ ਗਈ ਐ, ਓਏ ਕਰਕੇ ਉਡੀਕਾਂ ਸੱਜਣਾ।
ਸੌਂਫ ਮਿੱਠੀ ਬੜੀ ਲੱਗਦੀ ਐ, ਓ ਜਿਹੋ ਜਿਹੀ ਤੋਰ ਤੇਰੀ। ਸੌਂਫ ਮਿੱਠੀ ਬੜੀ ਲੱਗਦੀ ਐ, ਓ ਮੋਰਾਂ ਜਿਹੀ ਤੋਰ ਤੇਰੀ। ਸਾਡੇ ਦਿਲ ਨੂੰ ਠੱਗਦੀ ਐ, ਓ ਮੋਰਾਂ ਜਿਹੀ ਤੋਰ ਤੇਰੀ। ਸਰਸੋਂ ਦੀਆਂ ਫਲੀਆਂ ਨੇ, ਓਏ ਹੱਸਦਾ ਤੂੰ ਇੰਜ ਲੱਗਦਾ, ਜਿਵੇਂ ਕਲੀਆਂ ਖਿਲੀਆਂ ਨੇ, ਓਏ ਹੱਸਦਾ ਤੂੰ ਇੰਜ ਲੱਗਦਾ। ਚੁੱਗ ਚਿੜੀਆਂ ਨੂੰ ਪਾਉਨੀ ਆਂ, ਓਏ ਇਹਨਾਂ ਗੱਲਾਂ ਗੱਲਾਂ ਕਰਕੇ ਦਿਲ ਆਪਣਾ ਮੈਂ ਲਾਉਨੀ ਆਂ, ਓਏ ਇਹਨਾਂ ਨਾਲ ਗੱਲਾਂ ਕਰਕੇ। ਆੜੂ ਨੂੰ ਫੁੱਲ ਲੱਗਦੇ, ਓਏ ਲੋਕ ਬੇਗਾਨੇ ਸੱਜਣਾ, ਮੈਨੂੰ ਆਪਣੇ ਹੀ ਲੱਗਦੇ, ਓਏ ਲੋਕ ਬੇਗਾਨੇ ਸੱਜਣਾ। ਛੱਪੜੀ ਵਿੱਚ ਅੰਬ ਤਰਦਾ, ਓਏ ਓਏ ਇਸ ਵਿਛੋੜੇ ਨਾਲੋਂ ਰੱਬ ਪੈਦਾ ਹੀ ਨਾ ਕਰਦਾ, ਓਏ ਇਸ ਵਿਛੋੜੇ ਨਾਲੋਂ। ਲਓ ਜੀ, ਟੱਪੇ ਹੋਏ ਪੂਰੇ। ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ ਤੇ ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਹੋ ਜਿਹੇ ਲੱਗੇ, ਤੇ ਫਿਰ ਅਸੀਂ ਹੋਰ ਟੱਪੇ ਵੀ ਤੁਹਾਨੂੰ ਪਾਉਂਦੇ ਰਹਾਂਗੇ, ਹੈ ਨਾ। ਤੇ ਇਸੇ ਤਰਜ਼ 'ਚ ਜਾਂ ਫਿਰ ਕੋਈ ਹੋਰ ਤਰਜ਼ 'ਚ ਬਾਹਰਲੋਂ ਮਾਹੀਆ ਤੁਹਾਨੂੰ ਸੁਣਾਵਾਂਗੇ, ਹੈ ਨਾ। ਤੇ ਲਓ, ਹੁਣ ਦਿਓ ਸਾਨੂੰ ਛੁੱਟੀਆਂ। ਸੱਚ ਆ ਜਾਓ, ਆਪਾਂ ਨੁਕਤੇ ਵੱਲ, ਭੁੱਲ ਗਈ ਸੀ ਮੈਂ ਕਿ ਪੈਸਿਆਂ ਦੀ ਕਮੀ ਨਾ ਰਹੇ। ਫਿਰ ਪੰਡਤਾਂ ਕੋਲ ਵੀ ਆਪਾਂ ਪੁੱਛਣ ਜਾਂਦੇ ਹਾਂ, ਹੈ ਨਾ, ਤੇ ਫਿਰ ਉੱਥੇ ਨਾਲੇ ਪੈਸੇ ਦੇ ਕੇ ਆਉਂਦੇ ਹਾਂ, ਉਰੇ ਨਾ ਪੈਸਾ ਦੇਣਾ ਲੱਗੇ। ਕਈ ਕੀ ਕਹਿੰਦੇ ਹੁੰਦੇ ਨੇ, ਰੰਗ ਚੋਖਾ ਆਵੇ, ਰੰਗ ਲੱਗੇ ਨਾ ਫਟਕੜੀ, ਰੰਗ ਚੋਖਾ ਆਵੇ, ਹੈ ਨਾ। ਪੀਸੀ ਹੋਈ ਫਿਰ ਕੀ ਕਰਨਾ ਤੁਸੀਂ, ਕੇਵਲ ਇੱਕ ਵੀਰਵਾਰ ਨੂੰ, ਹੋਰ ਦਿਨ ਯਾਦ ਰੱਖ ਲਿਓ ਵੀਰਵਾਰ, ਹੈ ਨਾ, ਕੇਵਲ ਇੱਕ ਹੀ ਵੀਰਵਾਰ ਨੂੰ ਕਰਨਾ ਇਹ ਤੁਸੀਂ। ਪੀਸੀ ਹੋਈ ਹਲਦੀ ਇੱਕ ਚੁਟਕੀ ਲੈ ਲਓ, ਦੋ ਲੌਂਗ, ਇੱਕ ਮਿੱਟੀ ਦਾ ਦੀਵਾ ਤਿਆਰ ਕਰ ਲਓ। ਮਿੱਟੀ ਦਾ ਦੀਵਾ ਮਤਲਬ ਜਿਵੇਂ ਆਪਾਂ ਉਹ ਠੂਠੀਆਂ ਲਿਆਉਂਦੇ ਹਾਂ ਆਪਣਾ ਦੀਵਾਲੀ ਨੂੰ, ਉਹੀ ਮਿੱਟੀ ਦਾ ਦੀਵਾ ਹੁੰਦਾ ਨਾ। ਤੇ ਉਹ ਮਿੱਟੀ ਦੇ ਦੀਵੇ ਵਿੱਚ ਇੱਕ ਚੁਟਕੀ ਪੀਸੀ ਹੋਈ ਹਲਦੀ ਪਾ ਲਓ, ਦੋ ਲੌਂਗ ਪਾ ਲਓ ਤੇ ਫੁੱਲ ਬੱਤੀ ਬਣਾ ਕੇ ਘਿਓ ਪਾ ਕੇ ਦੇਸੀ, ਹੈ ਨਾ, ਉਹਨੂੰ ਤੁਸੀਂ ਆਪਣੇ ਵਿਸ਼ਨੂੰ ਤੇ ਮਾਤਾ ਲਕਸ਼ਮੀ ਦਾ ਧਿਆਨ ਧਰ ਕੇ, ਵਿਸ਼ਨੂੰ ਭਗਵਾਨ ਤੇ ਮਾਤਾ ਲਕਸ਼ਮੀ ਦਾ ਧਿਆਨ ਧਰ ਕੇ ਤੁਸੀਂ ਤੁਲਸੀ ਦੇ ਪੌਦੇ ਕੋਲੇ ਉਹਨੂੰ ਜਲਾ ਦਿਓ।
ਇਸ ਉਪਾਅ ਨੂੰ ਕਰਨ ਨਾਲ ਕਦੇ ਵੀ ਕਹਿੰਦੇ ਪੈਸਿਆਂ ਦੀ ਕਮੀ ਨਹੀਂ ਰਹੂਗੀ। ਇਹ ਤੁਸੀਂ ਕਰਕੇ ਜ਼ਰੂਰ ਦੇਖਿਓ, ਕਿਸੇ ਕੋਲ ਪੁੱਛਣ ਦੀ ਲੋੜ ਨਹੀਂ। ਅੱਛਾ, ਮੈਂ ਵੀ ਕਰੂੰਗੀ, ਵੀਰਵਾਰ ਲੰਘ ਗਿਆ, ਮੈਂ ਪਹਿਲਾਂ ਭੁੱਲ ਗਈ, ਹੈ ਨਾ। ਹੁਣ ਮੈਂ ਵੀਰਵਾਰ ਨੂੰ ਕਰੂੰ, ਅੱਜ ਤਾਂ ਸ਼ੁੱਕਰ, ਹੁਣ ਤਾਂ ਹਫ਼ਤੇ 'ਤੇ ਗੱਲ ਗਈ, ਹੈ ਨਾ। ਇਹਨੂੰ ਜ਼ਰੂਰ ਕਰਕੇ ਦੇਖੋ, ਪਰਮਾਤਮਾ ਭਲੀ ਕਰੂਗਾ, ਹੈ ਨਾ। ਸੁੱਖ ਸ਼ਾਂਤੀ ਰੱਖੇ ਮੇਰਾ ਮਾਲਕ, ਸਭ ਦਾ ਮੰਗਲ ਕਰੇ, ਸਭ ਦਾ ਭਲਾ ਕਰੇ। ਅਤੇ ਹੁਣ ਮੈਨੂੰ ਦਿਓ ਛੁੱਟੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੋ ਕਿਸੇ ਨੇ ਇਹ ਨੁਕਤਾ ਪੈਸਿਆਂ ਦੀ ਕਮੀ ਨਾ ਰਹੇ, ਦੀਵਾ ਜਗਾ ਕੇ ਦੇਖ ਲਿਆ ਉਹਦੇ ਕੋਲੇ, ਲਕਸ਼ਮੀ ਕੋਲੇ, ਜਿਹਨੂੰ ਫਾਇਦਾ ਹੋਇਆ ਉਹ ਵੀ ਜ਼ਰੂਰ ਦੱਸਿਓ, ਹੋਰਾਂ ਭੈਣਾਂ ਨੂੰ ਵੀ ਦੱਸਿਓ ਵੀ ਇਹ ਤੁਸੀਂ ਇਹ ਕਰਕੇ ਜ਼ਰੂਰ ਦੇਖੋ, ਹੈ ਨਾ। ਲਓ ਫਿਰ ਕੱਲ੍ਹ ਨੂੰ ਫੇਰ ਮਿਲਦੇ ਹਾਂ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।